ਤੇ ਮੈਨੂੰ ਮਿੱਟੀ ਦੇ ਲਾ ਕਿੰਨੀ ਪਈ ਪਿਆ ਤੇ ਨਾਲੇ ਮੈਂ ਅੰਦਰੋਂ ਲੈ ਕੇ ਆਈ ਹਾਂ ਚਾਦਰਾਂ ਤੇ ਚੁੰਨੀ ਇਹ ਵੀ।
ਕੀ ਹੋਇਆ ਤੈਨੂੰ ਸੀਰਤ? ਇਹ ਤਾਂ ਮੈਂ ਚੁੰਨੀਆਂ ਤੇ ਚਾਦਰਾਂ ਪਰਸੋਂ ਧੋਤੀਆਂ ਨੇ ਹਜੇ।
ਲੈ ਦੱਸ, ਹੁਣ ਮੈਂ ਪਾਗਲ ਥੋੜੀ ਆ। ਇਹ ਤਾਂ ਅੰਦਰ ਐ ਮਸ਼ੀਨ ਉੱਤੇ ਸਿੱਟੇ ਪਈ ਸੀ ਟੋਕਰੀ 'ਚ, ਧੋਣ ਵਾਲੀਆਂ ਨੇ ਇਹ। ਮੇਰੀ ਗੱਲ।
ਚੱਲ ਠੀਕ ਆ, ਫਿਰ ਮੈਂ ਮਸ਼ੀਨ ਲਾ ਲਾਂ। ਮੇਰੀਆਂ ਵੀ ਬਾਹਾਂ ਦੁਖਣ ਲੱਗ ਜਾਂਦੀਆਂ ਨੇ ਇੰਨੇ, ਮੇਰੇ ਤੋਂ ਹੱਥੀਂ ਨਹੀਂ ਧੋਤੇ ਜਾਣੇ ਕੱਪੜੇ।
ਭਾਬੀ, ਕਿੰਨੇ ਕਣੇ ਕੀ ਇਹ ਘੰਟੇ ਦਾ ਕੰਮ ਨਹੀਂ ਹੈਗਾ। ਹੁਣ ਤੂੰ ਪਹਿਲਾਂ ਮਸ਼ੀਨ ਲਾਏਂਗੀ, ਉਹਦੇ 'ਚ ਪਾਣੀ ਪਾਏਂਗੀ, ਲਾਈਟ ਦਾ ਕੀ ਪਤਾ ਕਦੋਂ ਵਗ ਜੇ, ਮਸ਼ੀਨ ਕਿਹੜਾ ਇਨਵਰਟਰ ਤੇ ਚੱਲਦੀ ਹੈਗੀ। ਐਵੇਂ ਨਾਲ ਬਿਜਲੀ ਫੂਕੇਂਗੀ ਵਾਧੂ ਦੀ। ਹੁਣ ਐ ਤਾਂ ਹੈ ਨਹੀਂ ਭਾਈ ਵੀ ਤੂੰ ਸਰਕਾਰੀ ਨੌਕਰੀ ਕਰਦੇ ਬਿੱਲ ਭਰ ਦੇਂਗੀ। ਕੋਈ ਨਾ, ਹੱਥਾਂ ਨਾਲ ਧੋ ਲੈ, ਕਿਧਰ ਨਹੀਂ ਬਾਹਾਂ ਥੱਕਦੀਆਂ ਹੈਗੀਆਂ। ਫਿਰ ਧੋ ਧੂ ਕੇ ਮੁੜ ਕੇ ਅੰਦਰ ਭਾਂਡੇ ਦਾ ਸ਼ੰਕ ਭਰਿਆ ਪਿਆ ਮਾਂਜ ਲਈ।
ਪਤਾ ਨਹੀਂ ਉਹ ਕੁੜੀਆਂ ਕਿਹੋ ਜਿਹੀ ਕਿਸਮਤ ਲੈ ਕੇ ਜੰਮਦੀਆਂ, ਜਿਨ੍ਹਾਂ ਦੇ ਪੇਕੇ ਘਰ 'ਚ ਵੀ ਉਹਨਾਂ ਦੇ ਕਰਮਾਂ 'ਚ ਐਸ਼ ਹੁੰਦੀ ਹੈ ਤੇ ਸਹੁਰੇ ਘਰ 'ਚ ਵੀ ਐਸ਼ ਹੀ ਲਿਖੀ ਹੁੰਦੀ ਹੈ। ਮੈਂ ਤਾਂ ਜਿਉਂ ਵਿਆਹ ਕੇ ਇਸ ਘਰ 'ਚ ਆਈ ਹਾਂ, ਕਦੇ ਨਹੀਂ ਸੁੱਖ ਦਾ ਸਾਹ ਲੈਣ ਦਿੱਤਾ ਇਸ ਕੁੜੀ ਨੇ। ਉਹੀ ਨਨਾਣਾਂ ਭੈੜੀਆਂ ਨਹੀਂ ਵੱਜਦੀਆਂ, ਜੇ ਇਹੋ ਜਿਹੀਆਂ ਕਰਤੂਤਾਂ ਕਰਦੀਆਂ ਨਾ ਤਾਂ ਭੈੜੀਆਂ ਵੱਜਦੀਆਂ ਨੇ।